ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ।
ਹਾਂਜੀ ਡਾਕਟਰ ਸਾਹਿਬ, ਜੋ ਅੱਜ ਖਾਲਸਾ ਦਿਵਸ ਨੂੰ ਸਮਰਪਿਤ ਦਸਤਾਰ ਮਾਰਚ ਕੱਢਿਆ ਜਾ ਰਿਹਾ, ਉਸ ਦੇ ਸੰਬੰਧ ਵਿੱਚ।
ਸਤਿ ਸ਼੍ਰੀ ਅਕਾਲ ਜੀ। ਮੈਂ ਪ੍ਰਬੰਧਕਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਧਾਰੀਵਾਲ ਸ਼ਹਿਰ ਦੇ ਵਿੱਚ ਅੱਜ ਖਾਲਸਾ ਦਿਵਸ ਦੇ ਸੰਬੰਧੀ ਦਸਤਾਰ ਮਾਰਚ ਰੱਖਿਆ। ਇਹ ਦਸਤਾਰ ਜਿਹੜੀ ਹੈਗੀ ਸਿੱਖਾਂ ਦੀ ਤੇ ਹੈਗੀ ਹੈਗੀ, ਪਰ ਇਹ ਸਾਰੇ ਪੰਜਾਬੀਆਂ ਦੀ ਦਸਤਾਰ ਹੈ। ਤੁਹਾਨੂੰ ਸਾਰਿਆਂ ਨੂੰ ਯਾਦ ਹੋਏਗਾ ਕਿ ਸਾਡੇ ਬਜ਼ੁਰਗ ਜਿਹੜੇ ਸੀ, ਜਿਹੜੇ ਹਿੰਦੂ ਭਰਾ ਸੀਗੇ ਜਾਂ ਕ੍ਰਿਸਚਨ ਜਾਂ ਮੁਸਲਮ ਭਰਾ ਸੀਗੇ, ਉਹ ਸਾਰੇ ਦਸਤਾਰਾਂ ਪਾਉਂਦੇ ਸੀ, ਪੱਗਾਂ ਪਾਉਂਦੇ ਸੀ। ਸੋ ਉਹ ਪੱਗਾਂ ਜਿਹੜੀਆਂ ਖਤਮ ਹੁੰਦੀਆਂ ਜਾ ਰਹੀਆਂ। ਪੰਜਾਬੀਆਂ ਦੀ ਸ਼ਾਨ ਹੀ ਪੱਗ ਸੀ। ਸੋ ਸਿੱਖਾਂ ਨੇ ਤੇ ਜਿਹੜੇ ਕੇਸਧਾਰੀ ਸਿੱਖ ਨੇ, ਉਹ ਅ, ਪੱਗਾਂ ਉਹਨਾਂ ਨੇ ਬੰਨ੍ਹਦੇ ਨੇ। ਔਰ ਮੈਂ ਦੂਸਰੇ ਭਰਾਵਾਂ ਨੂੰ ਵੀ ਬੇਨਤੀ ਕਰਦਾ ਕਿ ਉਸੇ ਤਰ੍ਹਾਂ ਹੀ ਪੰਜਾਬ ਦਾ ਜਿਹੜਾ ਰਵਾਇਤੀ ਕਲਚਰ ਸੀਗਾ, ਪੱਗਾਂ ਜਿਹੜੀਆਂ ਨੇ ਉਹ ਪਾ ਕੇ ਰੱਖਣ। ਅ, ਪੱਗ ਦਾ ਜਿਹੜਾ ਨਾ ਆਪਣਾ ਟੌਰ ਹੈਗਾ। ਤੁਸੀਂ ਦੇਖੋ ਕਿ ਜਿਹੜਾ ਇਨਸਾਨ ਪਗੜੀਧਾਰੀ ਹੁੰਦਾ ਹੈਗਾ, ਉਹ ਉਹਦੀ ਪਰਸਨੈਲਿਟੀ ਹੀ ਚੇਂਜ ਹੋ ਜਾਂਦੀ ਹੈਗੀ, ਚਾਹੇ ਉਹ ਕੇਸਧਾਰੀ ਹੈ, ਚਾਹੇ ਉਹ ਨਾਨ ਕੇਸਧਾਰੀ ਹੈਗੀ। ਤੁਸੀਂ ਜਦੋਂ ਪੁਲਿਸ ਅਫਸਰਾਂ ਨੂੰ ਦੇਖਦੇ ਹੋ, ਤੁਸੀਂ ਜਦੋਂ ਆਰਮੀ ਅਫਸਰਾਂ ਨੂੰ ਦੇਖਦੇ ਹੋ, ਤੇ ਜਿਹੜੇ ਕੇਸਾਧਾਰੀ ਅਫਸਰ ਹੁੰਦੇ, ਉਹਨਾਂ ਦੀ ਦੂਸਰਿਆਂ ਨਾਲੋਂ ਕਿਤੇ ਜ਼ਿਆਦਾ ਪਰਸਨੈਲਿਟੀ ਹੁੰਦੀ ਹੈ। ਤੋ ਇਹਦੀ ਪਰਸਨੈਲਿਟੀ ਦੇ ਨਾਲ ਨਾਲ ਸਾਇੰਟੀਫਿਕਲੀ ਜਿਹੜੀ ਪਗੜੀ ਦਾ ਜਿਹੜਾ ਹੋਰ ਵੀ ਫਾਇਦਾ ਹੈਗਾ, ਪਹਿਲੇ ਹੀ ਹੈਗਾ ਕਿ ਸਾਨੂੰ ਇਹ ਗਰਮੀ ਤੋਂ, ਸਰਦੀ ਤੋਂ ਬਚਾਉਂਦੀ ਹੈ ਔਰ ਇਹ ਸਾਨੂੰ ਜਿਹੜੀ ਹੈਗੀ ਸੱਟ ਲੱਗਣ ਤੋਂ ਵੀ ਬਚਾਉਂਦੀ ਹੈਗੀ। ਸੋ ਇਹ ਇਹਨਾਂ ਦਾ ਅ, ਜਿਹੜਾ ਵੱਡਾ ਫਾਇਦਾ ਜਿਹੜਾ ਹੈਗਾ, ਉਹ ਸਾਡੀ ਆਪਣੀ ਪਰਸਨੈਲਿਟੀ, ਸਾਡੀ ਗੁਰੂਆਂ ਦੀ, ਸਾਡੀ ਪੰਜਾਬੀਆਂ ਦੀ ਪਵਿੱਤਰਤਾ ਦਰਸਾਉਂਦੀ ਹੈ। ਆਓ ਸਾਰੇ ਰਲ ਕੇ।
ਮੁਬਾਰਕਬਾਦ। ਜਿਹੜੇ ਨਹੀਂ ਸਜਾਉਂਦੇ, ਉਹ ਸ਼ੁਰੂ ਕਰ ਦੇਣ। ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਹੈ ਵੀ ਇਹ ਸਾਡੀ ਸੇਫਟੀ ਵਾਸਤੇ ਵੀ ਬੜੀ ਜ਼ਰੂਰੀ ਆ। ਸਾਡੇ ਗੁਰੂ ਸਾਹਿਬਾਂ ਨੇ ਬ- ਬਹੁਤ ਜ਼ਿਆਦਾ ਕੁਰਬਾਨੀਆਂ ਕਰਕੇ ਸਾਨੂੰ ਦਸਤਾਰ ਬਖਸ਼ੀ ਆ। ਦਸਤਾਰ ਸਿਰ ਤੇ ਪਹਿਨ ਕੇ ਉੱਥੇ ਜਾਤ ਬਰਾਦਰੀ ਖਤਮ ਹੋ ਜਾਂਦੀ ਆ। ਉਹਨੂੰ ਸਰਦਾਰ ਦਾ ਨਾਮ ਦਿੱਤਾ ਜਾਂਦਾ ਜਿਹਨੇ ਦਸਤਾਰ ਸਜਾਈ ਹੋਵੇ। ਗੁਰਬਾਣੀ ਅਨੁਸਾਰ ਵੀ ਸਾਬਤ ਸੂਰਤ ਦਸਤਾਰ ਸਿਰਾ।
ਤੇ ਜੇ ਵਿਦਵਾਨਾਂ ਦੀ ਗੱਲ ਵੱਲ ਜਾਈਏ, ਭਾਈ ਵੀਰ ਸਿੰਘ ਮੁਤਾਬਕ ਜਾਈਏ, ਤਾਂ ਉਹ ਕਹਿੰਦੇ ਨੇ ਕਿ ਕਿਸੇ ਮਨੁੱਖ ਦੀ ਪਰਸਨੈਲਿਟੀ ਦਾ ਪਤਾ ਉਦੋਂ ਲੱਗਦਾ ਹੈ, ਤਿੰਨ ਪੁਆਇੰਟਾਂ ਤੋਂ ਲੱਗਦਾ ਹੈ। ਨੰਬਰ ਇੱਕ ਦਸਤਾਰ, ਨੰਬਰ ਦੋ ਗੁਫਤਾਰ, ਨੰਬਰ ਤਿੰਨ ਰਫਤਾਰ। ਇਹਨਾਂ ਚੀਜ਼ਾਂ ਤਿੰਨਾਂ ਚੀਜ਼ਾਂ ਨੂੰ ਮਨੁੱਖ ਦੀ ਪਰਸਨੈਲਿਟੀ ਦਾ ਪਤਾ ਲੱਗਦਾ। ਤਾਂ ਮੈਂ ਪੁਰਜੋਰ ਅਪੀਲ ਕਰਦਾ ਹਾਂ ਕਿ ਸਾਰੇ ਦਸਤਾਰ ਸਜਾਈਏ ਤੇ ਜਿਨ੍ਹਾਂ ਪ੍ਰਬੰਧਕਾਂ ਨੇ ਉਪਰਾਲਾ ਕੀਤਾ ਉਹਨਾਂ ਦਾ ਕੋਟਾਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਚੱਲੀਏ ਇੱਥੇ ਭਾਜੀ। ਦੱਸ ਦਿਓ ਜੋ ਧਾਰੀਵਾਲ ਸ਼ਹਿਰ ਦੇ ਵਿੱਚ ਖਾਲਸਾ ਦਿਵਸ ਨੂੰ ਸਮਰਪਿਤ ਦਸਤਾਰ ਮਾਰਚ ਕੱਢਿਆ ਜਾ ਰਿਹਾ ਹੈ।
ਅ, ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਧਾਈ ਦਿੰਦਾ ਜਿਨ੍ਹਾਂ ਪ੍ਰਬੰਧਕ ਕਮੇਟੀਆਂ ਦਾ, ਜਿਨ੍ਹਾਂ ਨੇ ਦਸਤਾਰ ਮਾਰਚ ਦਾ ਉਪਰਾਲਾ ਕੀਤਾ ਹੈ। ਇਹ ਸਾਡੇ ਗੁਰੂ ਸਾਹਿਬ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੀਗੇ, ਉਹ ਪਾਉਂਟਾ ਸਾਹਿਬ ਵਿਖੇ ਦਸਤਾਰ ਮੁਕਾਬਲੇ ਕਰਾਇਆ ਕਰਦੇ ਸੀ। ਜਿਹੜੇ ਸੋਹਣੀ ਦਸਤਾਰ ਬੰਨ੍ਹਦੇ ਸਨ, ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਸੀ ਤੇ ਬਹੁਤ ਹੀ ਵੱਡਾ ਉਪਰਾਲਾ ਜਿਹੜਾ ਕੀਤਾ ਗਿਆ ਹੈ। ਤੇ ਮੈਂ ਅ, ਮੈਂ ਫਿਰ ਤੁਹਾਨੂੰ ਬੇਨਤੀ ਕਰਦਾ ਹਾਂ, ਜਿਨ੍ਹਾਂ ਨੇ ਦਸਤਾਰਾਂ ਸਜਾਈਆਂ ਨੇ ਉਹ ਉਹ ਮਹਾਨ ਮਹਾਨ ਬੰਦੇ ਨੇ, ਤੇ ਜਿਨ੍ਹਾਂ ਨੇ ਨਹੀਂ ਸਜਾਈਆਂ ਉਹਨਾਂ ਨੂੰ ਬੇਨਤੀ ਹੈ ਕਿ ਸਜਾਣੀਆਂ ਸਟਾਰਟ ਕਰ ਲਓ, ਕਿਉਂਕਿ ਆਉਣ ਵਾਲਾ ਸਮਾਂ ਬਹੁਤ ਹੀ ਮਾੜਾ ਹੋਣ ਵਾਲਾ ਹੈ ਅਤੇ ਅ, ਅ, ਲੜਾਈਆਂ ਵੀ ਹੋ ਸਕਦੀਆਂ ਨੇ ਤੇ ਉਹਦੇ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਹੈ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਾਰੀਵਾਲ ਸ਼ਹਿਰ ਦੇ ਵਿੱਚ ਖਾਲਸਾ ਦਿਵਸ ਨੂੰ ਸਮਰਪਿਤ ਦਸਤਾਰ ਮਾਰਚ ਕੱਢਿਆ ਜਾ ਰਿਹਾ, ਉਸ ਦੇ ਸੰਬੰਧ ਵਿੱਚ ਦੱਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਦਸਤਾਰ ਮਾਰਚ ਹੈ, ਇਹ ਖਾਲਸਾ ਦਿਵਸ ਜੋ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਗੁਰੂ ਕਲਗੀਧਰ ਪਾਤਸ਼ਾਹ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਸੀ, ਉਸ ਨੂੰ ਹੀ ਮੁੱਖ ਰੱਖ ਕੇ ਕੱਢਿਆ ਜਾ ਰਿਹਾ ਹੈ, ਤਾਂ ਜੋ ਸਾਡੇ ਜਿਹੜੇ ਨੌਜਵਾਨ ਨੇ ਉਹ ਵੱਧ ਤੋਂ ਵੱਧ ਗੁਰਸਿੱਖੀ ਦੇ ਨਾਲ ਜੁੜਨ ਔਰ ਦਸਤਾਰਾਂ ਦੇ ਨਾਲ ਜੁੜਨ, ਦਸਤਾਰਾਂ ਬੰਨ੍ਹਣ। ਇਹੀ ਸਾਡਾ ਮੇਨ ਮਹੱਤਵ ਹੈ ਜੀ।
ਬਾਬਾ ਜੀ, ਅੱਜ ਦੇ ਸ਼ੁਭ ਦਿਹਾੜੇ ਤੇ ਸੰਗਤਾਂ ਨੂੰ ਕੀ ਆਦੇਸ਼ ਦੇਣਾ ਚਾਹੁੰਦੇ ਹੋ?
ਸੰਗਤਾਂ ਨੂੰ ਇਹੋ ਜੀ ਜੋ ਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦਾ ਫਲਸਫਾ, ਉਹ ਸਾਰੇ ਜਾਣੇ ਅਪਣਾਉਣ, ਅੰਮ੍ਰਿਤ ਛਕਣ, ਗੁਰੂ ਵਾਲੇ ਬਣਨ। ਸਿੱਖੀ ਵਿੱਚ ਤਾਂ ਹੀ ਦਾਖਲਾ ਹੋਣਾ ਹੈ ਜੀ ਜਦੋਂ ਅਸੀਂ ਅੰਮ੍ਰਿਤ ਛਕਾਂਗੇ ਜੀ। ਇਹੀ ਆਦੇਸ਼ ਹੈ ਜੀ ਸੰਗਤਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਾਰੀਵਾਲ ਸ਼ਹਿਰ ਦੇ ਵਿੱਚ ਦਸਤਾਰ ਮਾਰਚ ਜੋ ਸਜਾਇਆ ਰਿਹਾ, ਉਸ ਦੇ ਸੰਬੰਧ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਧਾਰੀਵਾਲ ਸ਼ਹਿਰ ਦੇ ਵਿੱਚ ਖਾਲਸਾ ਸਾਜਣਾ ਦਿਵਸ ਜਿਹੜਾ, ਉਹਦਾ ਇੱਕ ਬੜਾ ਵੱਡਾ ਜਥਾ ਜਿਹੜਾ ਮਾਰਚ ਕਰ ਰਿਹਾ ਸ਼ਹਿਰ ਵਿੱਚ। ਮੈਂ ਹਿਊਮਨ ਰਾਈਟ ਸੁਸਾਇਟੀ ਪੰਜਾਬ ਪ੍ਰਧਾਨ ਬੈਂਕ ਸਿੰਘ ਚਾਹਲ ਸਾਰਿਆਂ ਨੂੰ ਅਤੇ ਆਪਣੇ ਅਹੁਦੇਦਾਰਾਂ, ਸੁਸਾਇਟੀ ਦੇ ਅਹੁਦੇਦਾਰਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਇਹ ਵੀ ਆਸ ਕਰਦਾ ਹਾਂ ਕਿ ਇਹ ਖਾਲਸਾ ਸਾਜਣਾ ਦਿਵਸ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਚੜ੍ਹਦੀ ਕਲਾ 'ਚ ਰਹੇ।
ਸਭ ਤੋਂ ਵੱਡੀ ਗੱਲ ਇਹ ਆ, ਸਾਡੇ ਧਰਮ ਦੇ ਵਿੱਚ ਕਿਸੇ ਵੀ ਜਾਤ ਪਾਤ ਦਾ ਕੋਈ ਵਿਤਕਰਾ ਨਹੀਂ, ਹਰ ਇੱਕ ਦੇ ਨਾਲ ਰਲ ਕੇ ਚੱਲਦੇ ਨੇ। ਕੋਈ ਵੀ ਧਰਮ ਹੋਵੇ, ਉਹ ਆਪਣੇ ਧਰਮ ਦੇ ਵਿੱਚ ਪਰਪੱਕ ਹੁੰਦਾ ਹੈ। ਸੋ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਨਾਲੋਂ ਵੱਧ ਤੋਂ ਵੱਧ ਸਿੱਖੀ ਦਾ ਪ੍ਰਚਾਰ ਕੀਤਾ ਜਾਵੇ ਤੇ ਸਿੱਖੀ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਜਾਵੇ। ਸੋ ਮੇਰੀ ਸੁਸਾਇਟੀ ਦੇ ਵਿੱਚ ਮੇਰੇ ਨਾਲ ਆਏ ਸਰਦਾਰ ਗੁਰਮੇਜ ਸਿੰਘ ਜੀ, ਭਜਨ ਸਿੰਘ ਜੀ ਤੇ ਤੇ ਦਲਜੀਤ ਸਿੰਘ ਜੀ ਛੋਟੇਪੁਰ ਤੇ ਹੋਰ ਨਾਗੀ ਲਵਲੀ ਜੀ ਆਪਣੇ ਪ੍ਰੈਸ ਸਕੱਤਰ, ਆਪਣੇ ਹੋਰ ਵੀ ਜਿਹੜੇ ਗੁਰਮੁਖ ਸਿੰਘ ਆਪਣੇ ਕੰਗਾਂ ਤੋਂ, ਸੂਬੇਦਾਰ ਸਾਹਿਬ ਹਰਪਾਲ ਸਿੰਘ ਜੀ, ਸਰਪੰਚ ਸਾਹਿਬ, ਇਹ ਵੀ ਹਾਜ਼ਰ ਹੋਏ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਸਾਰੀ ਟੀਮ ਨੂੰ ਫਿਰ ਇੱਕ ਵਾਰੀ ਆਪਣੇ ਵੱਲੋਂ ਤੇ ਆਪਣੀ ਟੀਮ ਵੱਲੋਂ ਲੱਖ ਲੱਖ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।